ਨੇ ਮੈਂ ਮੇਰੀ ਗੱਲ ਸੁਣੋ ਦੇਖ ਆਪਾਂ ਦੋਸ਼ਮੰਦੀ ਹੈਗੇ ਇੱਕ ਦੂਜੇ ਦੇ ਨਾਲ ਅਸੀਂ ਕਿਸੇ ਤੋਂ ਕੁਝ ਲੈਣਾ ਹਾਂਜੀ ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਣੇ ਪਰਿਵਾਰ ਚ ਬੈਠ ਕੇ ਨਹੀਂ ਸੋਚ ਸਕਦੇ ਹੋਰ ਬਹੁਤ ਕੰਮ ਆ ਬਾਈ ਚੰਗਾ ਪੂਰਾ ਹੈਗਾ ਯਾਰ ਤੈਨੂੰ ਦੱਸ ਕੀ ਹੋਇਆ ਯਾਰ ਕੰਮ ਕਰਨਾ ਹੈ ਬਾਬਾ ਜੀ ਬਾਈ ਦੱਸ ਮੈਂ ਨਾ ਇੱਕ ਗੱਲ ਦੱਸ ਇਹ ਇੱਕ ਨਾ ਦਸਾਂ ਮੈਂ ਤਰਾ ਆਖਾਂ ਦਾ ਸਵਾਦ ਕੀ ਮਿਲਦਾ ਮਰਾਮ ਚ ਪੂਰਾ ਹੈ ਸਾਨੂੰ ਪਤਾ ਆ ਇਸ ਗੱਲ ਦਾ ਭੈਣ ਅਸੀਂ ਦੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ ਦੇਖੋ ਤੁਸੀਂ ਆਪ ਦਾ ਘਰ ਬਣਾ ਲੋਂਗੇ ਕਈ ਘਰ ਖਰਾਬ ਹੋਏ ਨੇ ਨਸ਼ਾ ਤੇ ਇੱਕ ਇਹ ਕਾਬ ਇਹੋ ਜੀ ਚੀਜ਼ ਆ ਜਿਹੜੇ ਘਰ ਪਾੜ ਦਿੰਦੇ ਆ ਹਾਂਜੀ ਬਾਬਾ ਜੀ ਤੁਸੀਂ ਅਸੀਂ ਵੀ ਦੇਖੋ ਅਸੀਂ ਵੀ ਕੋਈ ਬਾਲੇ ਟਾਟਾ ਬਰਲਾ ਵਾਲੇ ਨਹੀਂ ਹੈਗੇ ਤੁਸੀਂ ਦੇਖੋ ਅਸੀਂ ਕਾਦੇ ਕਰਕੇ ਤੁਰੇ ਫਿਰਦੇ ਆ ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ ਸਾਡਾ ਦਿਲ ਦੁੱਖਦਾ ਵੀ ਹਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗ਼ਦਰਾਂ ਪੈ ਜਾਣਗੇ ਜਦੋਂ ਤੁਸੀਂ ਇੱਕ ਗੱਲ ਸੋਚੋ ਤੁਹਾਡੇ ਬੱਚੇ ਹੋਣਗੇ ਨਾ ਤੇ ਪੜ੍ਹਨੇ ਉਹ ਆਸ਼ਕ ਬਣ ਗਏ ਨਾ ਸਿਰੇ ਦੇ ਹਾਂਜੀ ਹਾਂਜੀ ਦੇਖੋ ਬਹੁਤ ਦੁੱਖ ਦੇਣੀਆਂ ਹਾਂਜੀ ਹਾਂਜੀ ਤੇ ਤੁਸੀਂ ਵੀ ਬਈ ਸੋਚੋ ਇਹਨਾਂ ਗੱਲਾਂ ਬਾਰੇ ਇਸ ਤਰ੍ਹਾਂ ਕਰਕੇ ਦੇਖੋ ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੋਸ਼ ਮੰਨੀ ਆ ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ ਤੁਸੀਂ ਵਧੀਆ ਕੰਮ ਕਰੋ ਸਾਰੇ ਜੇ ਸਾਨੂੰ ਚਾਰ ਬੰਦੇ ਸੁੱਤਣਾ ਜੁੜੇ ਜਾਂ ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ ਜਾਂ ਆਪਾਂ ਇਹ ਉਹ ਗੱਲ ਪਰ ਮੰਨਦੇ ਆ ਠੀਕ ਹੈ ਇਹਦੇ 'ਚ ਕਮਾਈ ਤਾਂ ਹੈ ਤੁਸੀਂ ਮੈਂ ਦੱਸਦਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਹਾ ਵਾ ਹਾਂਜੀ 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 ਇੱਥੇ ਕੋਈ ਵੀ ਬੰਦਾ ਜਾਂਦਾ ਨਹੀਂ ਰਿਹਾ ਨਾ ਸਾਧੂ ਸੰਤ ਰਹੇ ਆ ਸਿਰਫ ਉਹਨਾਂ ਦਾ ਨਾਮ ਜਰੂਰ ਰਹਿ ਗਿਆ ਉਹਨਾਂ ਨੂੰ ਲੋਕ ਪੂਜਦੇ ਆ ਪਰ ਤੁਸੀਂ ਨਹੀਂ ਜਾਓਗੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਮਰਵਾ ਸਭ ਨੇ ਅਸੀਂ ਵੀ ਤੁਸੀਂ ਵੀ ਹਾਂਜੀ ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ 100 90 ਲੋਕ ਇਹ ਕਹਿਣਗੇ ਸ਼ੁਕਰ ਆ ਭਾ ਦੀ ਸੀਗਾ ਦੁਨੀਆਂ ਤੇ ਮਰ ਗਏ ਹਾਂ ਠੀਕ ਹੈ ਤੇ ਤੁਸੀਂ ਵਧੀਆ ਕੰਮ ਕਰੋ ਤਾਂ ਕੋਈ ਨਾ ਭਣੇ ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣ ਨਹੀਂ ਜਿਆਸੀ ਗੁੱਸੇ ਨਹੀਂ ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆਂ ਵੀ ਅਸੀਂ ਠਰ ਕੀਤੀਵੇਂਗਾ ਪੰਜਾਬ ਦੀਆਂ ਕੁੜੀਆਂ ਵੀ ਠਰ ਕੀ ਹੋ ਸਕਦੀਆਂ ਭਣੇ ਦੱਸ ਤੂੰ ਨੋ ਗੱਲ ਤਾਂ ਨਹੀਂ ਕਿਹਾ ਅਸੀਂ ਇਹ ਕਿਹਾ ਤੁਸੀਂ ਗੱਲ ਤਾਂ ਨਹੀਂ ਤੁਸੀਂ ਸਹੀ ਆ ਪਰ ਇੱਕ ਗੱਲ ਦੱਸੋ ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਆ ਸੀ ਹਾਂ ਨਾ ਹਾਂ ਇਸ ਕਰਕੇ ਅਸਰਦਗੀ ਤਾਂ ਗੱਲ ਹੁੰਦੀ ਆ ਤੁਸੀਂ ਜੇ ਤੁਹਾਨੂੰ ਕੋਈ ਸਮੱਸਿਆ ਹੈ ਲੋੜ ਆ ਤੁਸੀਂ ਸਾਨੂੰ ਦੱਸੋ ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ ਤੁਸੀਂ ਸਾਨੂੰ ਦੱਸੋ ਅਸੀਂ ਠੀਕ ਕਰਾਂਗੇ ਤੁਹਾਡਾ ਕਦੇ ਵੀ ਕਦੇ ਵੀ ਤੁਹਾਨੂੰ ਲੋੜ ਪੈਂਦੀ ਜਾਂ ਕੋਈ ਗੱਲ ਬਾਤ ਆ ਕੋਈ ਤੰਗੀ ਤਾਂ ਤੁਸੀਂ ਸਾਨੂੰ ਦੱਸੋ ਅਸੀਂ ਬੈਠੇ ਆ ਕਦੇ ਆਸਤੇ ਨੇ ਲੋਕ ਆਸਤੇ ਆਸੀਂ ਕਦੇ ਘਰੇ ਨਹੀਂ ਕੁਛ ਭੇਜਦੇ ਅਸੀਂ ਘਰ ਦਾਸਤੇ ਨਹੀਂ ਆਉਦੇ ਮਾਪਿਓ ਭੈਣਾ ਭਰਾਵਾਂ ਤੇ ਨਹੀਂ ਜਾਂਦੇ ਅਸੀਂ ਅਸੀਂ ਤੁਸੀਂ ਜੇ ਸਾਨੂੰ ਤੁਸੀਂ ਕਹਿਆ ਹੁੰਦਾ ਵੀ ਵੀਰੇ ਦੀ ਆ ਪ੍ਰੋਬਲਮ ਆ ਤੇ ਅਸੀਂ ਲਾ ਪਹੁੰਚਦੇ